NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਸੇਵਾ ਸੁਸਾਇਟੀ ਬਹੁਤ ਹੀ ਲੰਬੇ ਸਮੇਂ ਤੋਂ ਪੂਰੇ ਨਵਾਂਸ਼ਹਿਰ ਦੇ ਵਾਸੀ ਤਕਰੀਬਨ ਸ਼ੂਗਰ ਮਿਲ ਤੋਂ ਸਟਾਰਟ ਹੋ ਕੇ ਜਿਹੜਾ ਡਿਵਾਈਡਰ ਆ ਗੱਭੇ ਸ਼ਿਵਾਲਿਕ ਸਕੂਲ ਤਕਰੀਬਨ ਟੱਪ ਜਾਂਦਾ, ਇੱਥੇ ਜਿਹੜੇ ਸਾਰੇ ਬੂਟੇ ਲਾਏ ਇਹਨਾਂ ਨੇ। ਸਭ ਤੋਂ ਵੱਡੀ ਗੱਲ ਆ, ਬੂਟੇ ਲਾ ਕੇ ਬਾਅਦ ਵਿੱਚ ਜਿਹੜੀ ਸੰਭਾਲ ਕਰੀ। ਸਵੇਰ ਨੂੰ ਜਦੋਂ ਅਸੀਂ ਇੱਥੋਂ ਬੱਚੇ ਛੱਡਣ ਜਾਂਦੇ ਆ, ਇਹਨਾਂ ਦੀ ਸਾਰੀ ਟੀਮ ਇੱਥੇ ਸਵੇਰ ਦੇ ਟਾਈਮ ਪਾਣੀ ਪਾਣ, ਇਹਨਾਂ ਦੀ ਗੁੱਡ ਗਡਾਈ, ਖਾਦ ਦੀ ਪੂਰੀ ਦੇਖ ਰੇਖ ਕਰ ਰਹੀ ਆ। ਜਿੰਨੀ ਇਹਨਾਂ ਦੀ ਸਿਫਤ ਕਰੀਏ, ਪਰਮਾਤਮਾ ਕਿਰਪਾ ਕਰੇ, ਇਹਨਾਂ ਦੀ ਸੁਸਾਇਟੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਾਣੀ ਦਿਓ, ਪਾਣੀ ਦਿਓ।
ਅੱਜ ਸੇਵਾ ਦਾ ਬੋਲ ਦਿਓ, ਕਿੱਥੇ ਚੱਲ ਰਹੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਵੱਲੋਂ ਜੋ ਹਰਿਆਵਲ ਸੇਵਾ ਸ਼ੁਰੂ ਕੀਤੀ ਗਈ ਹੈ, ਅੱਜ ਦੀ ਜੋ ਸੇਵਾ ਚੰਡੀਗੜ੍ਹ ਰੋਡ ਤੇ ਖਾਲਸਾ ਸਕੂਲ ਦੇ ਨੇੜੇ ਚੱਲ ਰਹੀ ਹੈ, ਜਿਹਦੇ ਵਿੱਚ ਅੱਜ ਹੋਰ ਵੀ ਸਾਡੇ ਨਾਲ ਮੈਂਬਰ ਜੁੜੇ ਆ, ਜੋ ਕਿ ਹਰਿਆਵਲ ਸੇਵਾ ਵਿੱਚ ਹਿੱਸਾ ਪਾਉਂਦੇ ਆ। ਤੇ ਸਾਨੂੰ ਸਾਰਿਆਂ ਦਾ ਫਰਜ਼ ਬਣਦਾ ਕਿ ਜੋ ਧਰਤੀ ਤਪਸ਼ ਵੱਜ ਰਹੀ ਆ, ਪਾਣੀ ਡੂੰਘੇ ਹੋ ਰਹੇ ਆ, ਹੁਣ ਪਾਣੀ ਖਰਾਬ ਹੋ ਰਿਹਾ, ਉਹਨੂੰ ਸੰਭਾਲਣ ਵਾਸਤੇ ਵੱਧ ਤੋਂ ਵੱਧ ਆਪਾਂ ਦਰਖਤ ਲਾਈਏ ਤਾਂ ਜੋ ਧਰਤੀ ਹਰੀ ਭਰੀ ਹੋ ਕੇ ਦਰਖਤਾਂ ਨੂੰ ਸ਼ੁੱਧ ਹਵਾ ਦੇਣ ਤੇ ਵਾਤਾਵਰਨ ਵਧੀਆ ਹੋਵੇ ਤੇ ਆਉਣ ਵਾਲਾ ਭਵਿੱਖ ਸਾਡਾ ਵਧੀਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭੈਣ ਜੀ, ਇਹ ਕੰਮ ਨਾ ਕਰੋ। ਮੱਥਾ ਟੇਕੋ ਤੇ ਬਾਹਰ ਚੱਲਿਆ ਕਰੋ। ਕਿਉਂ ਧੱਕਾ ਲਗਾਤਾ ਯਾਰ? ਇੱਥੇ ਗੱਲ ਕਿਉਂ ਕਰਨੀ ਹੈ?
ਐਸੇ ਖੜੇ ਨਾ ਹੋ, ਬਾਹਰ ਹੋ। ਚਲੋ, ਚਲੋ।
ਜੈ ਸ਼ੰਕਰ ਜੀ, ਜੈ ਸ਼ੰਕਰ ਜੀ, ਜੈ ਭੋਲੇਨਾਥ। ਜੈ ਸ਼ੰਕਰ ਜੀ, ਜੈ ਸ਼ੰਕਰ ਜੀ, ਜੈ ਭੋਲੇਨਾਥ।
तुम्हारा यार आया है, तुम्हारा यार आया।
सुदामा नाम है मेरा, सखा घनश्याम है मेरा।
सुदामा नाम है मेरा, सखा घनश्याम है ਮੇਰਾ।
सुदामा नाम है मेरा, सुदामा श्याम है मेरा। न घबराओ, कहो जाकर, दिया है द्वार पर डेरा। न घबराओ,
कहो जाकर, लिया है द्वार पर डेरा।
रहे हैं साथ में कुछ दिन, वही अधिकार लाया है, वही अधिकार लाया है। कोई से कह दो, तुम्हारा यार आया
है, तुम्हारा यार आया है।
कोई घनश्याम से कह दो, तुम्हारा यार आया है, तुम्हारा यार आया है।
कोई घनश्याम से कह दो, तुम्हारा यार तुम्हारा यार आया।
हुई दुर्बल मेरी हालत, पड़े हैं पाँव में छाले।
हुई दुर्बल मेरी हालत, पड़े हैं पाँव में छाले।
हुई दुर्बल मेरी हालत, पड़े हैं पाँव में छाले।
हुई दुर्बल मेरी हालत, पड़े हैं पाँव में छाले।
निहारो कौन आया है, अरे ओ द्वारिका वाले।
निहारो कौन आया है, अरे ओ द्वारिका वासी।
निहारो कौन आया है, अरे ओ द्वारिका वाले। सहारा नाथ का भैया, छोड़ संसार आया है, छोड़ संसार आया है।
श्याम से कह दो तुम्हारा यार आया है, तुम्हारा यार आया है।
तुम घनश्याम से कह दो, तुम्हारा यार आया है, तुम्हारा यार आया है। श्याम से
कह दो,
तुम्हारा यार आया है, तुम्हारा यार आया है, तुम्हारा यार आया है, तुम्हारा यार आया है।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।